ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕੁਝ ਖਾਸ ਦਿਖਾਵਾਂਗੇ Southall, ਜਿਹਨੂੰ Mini Punjab ਵੀ ਕਹਿੰਦੇ ਆ। ਚਲੋ ਆਓ ਚੱਲਦੇ ਹਾਂ ਫਿਰ ਆਪਾਂ। ਇਹ ਆ ਗੁਰਦੁਆਰਾ ਸਾਹਿਬ ਨੂੰ ਜਾਣ ਦਾ ਰਸਤਾ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਨਮਸਕਾਰ ਕਰਕੇ ਫਿਰ ਦਿਖਾਉਣੇ ਤੁਹਾਨੂੰ। ਦੇਖੋ ਬਾਬਾ ਸਾਈਕਲ ਚਲਾਈ ਜਾਂਦਾ। ਕਿਉਂ? ਪਹਿਲਾਂ ਤਾਂ ਇਹੀ ਪੰਜਾਬ ਦੀ ਝਲਕ ਹੁੰਦੀ ਆ ਆਪਣੇ ਸਾਈਕਲ। ਲਓ ਜੀ, ਆਪਾਂ ਆ ਗਏ ਆ ਗੁਰੂ ਘਰ ਕੋਲੇ ਤੇ ਇਹ ਆ ਗੁਰਦੁਆਰਾ ਸਿੰਘ ਸਭਾ। ਇਹ ਆ ਜੀ ਗੁਰਦੁਆਰਾ ਸਾਹਿਬ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਕਿੰਗ ਸਟਰੀਟ, Southall ਦੀ ਮੇਨ ਸਟਰੀਟ ਤੇ। ਉੱਥੋਂ ਆਪਾਂ ਯਾਰ ਦੋਸਤ ਨੂੰ ਲੈ ਕੇ ਫਿਰ ਚੱਲਾਂਗੇ ਬਰੋਡਵੇ। ਇਹ ਆ ਜੀ Southall ਦੀ ਸੱਥ ਤੇ ਆਹ ਮੰਦਰ। ਇਹ ਹੈ ਜੀ ਲਾਇਬ੍ਰੇਰੀ। ਇਹ ਆ ਟਾਈਮਿੰਗ ਆ। ਪਾਰਕ ਐਵੀਨਿਊ ਵਾਲਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ।
ਪੱਗ ਵਾਲੇ ਵੀ
ਆਹ ਦੇਖੋ, ਇੱਥੇ ਬੋਰਡ ਪੰਜਾਬੀ ਸ਼ੁਰੂ ਹੋ ਜਾਣਾ, ਦੇਸ਼ ਪਰਦੇਸ।
ਪੱਗ ਵਾਲਾ,
ਪੱਗ ਵਾਲਾ। ਇੱਥੋਂ ਪੱਗਾਂ ਬੜੀਆਂ ਘੈਂਟ ਮਿਲਦੀਆਂ, ਸ਼ੇਰਵਾਨੀਆਂ, ਜੋ ਕੋ ਮਰਜ਼ੀ ਚੱਕੋ ਇੱਥੋਂ।
ਸ਼ੇਰਵਾਨੀਆਂ, ਵਿਆਹ ਵਾਲਾ ਸਮਾਨ ਸਾਰਾ।
ਜੇ ਕਿਸੇ ਨੇ ਵਿਆਹ ਵੀ ਕਰਾਉਣਾ, ਇੱਧਰ ਹੀ ਆ ਕੇ ਕਰਵਾ ਲਿਓ। ਫਿਰ ਉੱਧਰ ਹੈ ਸਰਵਣਾ ਭਵਨ।
ਆਹ ਜਾਂਦੀ ਨਾ, ਜਾਂਦੀ ਨਾ ਮੁੜੀ ਪੰਜਾਬ ਵਾਲੀ ਖੀਰਾ ਉਹਦੀ PNB bank ਵੀਰ।
ਭੈਣਾਂ ਬਣ ਗਈ। ਆ ਗਈ PNB bank, Punjab National Bank. ਇੱਧਰ ਆ ਗਿਆ ਗਲਾਸੀ ਜੰਕਸ਼ਨ। ਜੇ ਗੱਲ ਗਲਾਸੀ ਖੜਕਾਉਣੀ ਆ ਤਾਂ ਇੱਥੇ ਆਉਣਾ ਸਿੱਧਾ, ਹੋਰ ਕਿਤੇ ਨਹੀਂ ਜਾਣਾ। ਹੁਣ ਆਪਾਂ ਚੱਲਦੇ ਆਂ ਬਰੋਡਵੇ,
ਤੇ ਆਜੋ ਬਈ, ਆਜੋ ਆਜੋ।
ਫਿਰ ਉੱਥੇ ਦਿਖਾਉਂਦੇ ਆ ਤੁਹਾਨੂੰ ਉੱਥੇ ਦੀਆਂ ਰੌਣਕਾਂ, Mini Punjab ਜਿਹਨੂੰ ਕਹਿੰਦੇ ਆ। ਦੇਖੋ ਲੱਗੀਆਂ ਹੋਈਆਂ ਆਪਣੇ ਪੰਜਾਬ ਵਾਂਗੂ ਸਟਾਲਾਂ। ਤੇ ਆਹ ਸੂਟ ਆ ਗਏ, ਆ ਗਈ ਮੇਰੀ ਮਰਜ਼ੀ ਬਸ। ਦੇਖੋ ਆਪਣੇ ਸਾਰਾ ਕੁਝ ਪੰਜਾਬ ਵਾਂਗੂ ਹੀ ਆ ਮਾਹੌਲ ਪੂਰਾ। ਇੱਧਰ ਇਹ ਸਬਜ਼ੀ ਸੁਬਜ਼ੀ ਦੀ ਦੁਕਾਨ ਆ। ਤੇ ਆਹ ਆ ਗਿਆ ਕੀ ਆ, ਨਾਨਕ ਸਵੀਟ, ਨਾਨਕ ਸਵੀਟ।
ਰੌਣਕਾਂ।
ਤੇ ਆਹ ਆ ਗਿਆ ਕੁਲਚਾ।
ਆ ਕੁਆਲਿਟੀ ਫੈਬਰਿਕ।
ਲੁਧਿਆਣੇ ਵਾਲਾ ਚੌੜਾ ਬਾਜ਼ਾਰ।
ਰੌਣਕਾਂ, ਲੁਧਿਆਣਾ ਵਾਲਾ ਚੌੜਾ ਬਾਜ਼ਾਰ ਉਹ ਅੱਗੇ ਆ ਥੋੜਾ ਜਿਹਾ। ਆਹ ਤੁਹਾਨੂੰ ਲੈ ਕੇ ਚੱਲਦੇ ਆ ਕੁਆਲਿਟੀ ਫੂਡ। ਸਾਰਾ ਕੁਝ ਮਿਲਦਾ ਇੱਥੋਂ, ਸਬਜ਼ੀਆਂ, ਲਟਰਮ ਪਟਰਮ। ਆ ਗਏ ਪਿਆਜ਼। ਆਹ ਕਿਹੜਾ ਪਿਆਜ਼ ਆ?
ਸੇਮੀਆਂ ਇੱਥੇ ਨਹੀਂ
ਆਹ ਸੇਵੀਆਂ ਆ ਗਈਆਂ। ਆਹ ਰਸ, ਕੁਰਕੁਰੇ, ਲੇਜ਼, ਜੋ ਵੀ ਚਾਹੀਦਾ।
ਟਮਾਟਰ
ਟਮਾਟਰ,
ਛੱਲੀਆਂ ਵੀਰ,
ਖੀਰੇ, ਛੱਲੀਆਂ, ਚੱਕੋ ਪੰਜਾਬ, ਸਾਗ,
ਤਰਬੂਜ,
ਤਰਬੂਜ, ਖਰਬੂਜੇ।
ਕੱਕੜੀਆਂ,
ਆ ਕੀ ਆ?
ਨਿੰਬੂ ਨਿੰਬੂ ਨਿੰਬੂ
ਇਹ ਸੰਤਰਿਆਂ ਦੀ ਨਸਲ ਆ। ਨਿੰਬੂ, ਲਿੰਬੂ। ਆ ਗਈਆਂ ਭਿੰਡੀਆਂ,
ਸਾਰਾ ਅੰਬ ਵੀ ਲੈ ਲਾ ਵੀਰ, ਕਿਹੜੀ ਚੀਜ਼ ਨਹੀਂ ਮਿਲਦੀ।
ਧਨੀਆ। ਆ ਗਏ ਆਪਾਂ ਕੁਆਲਿਟੀ ਫੂਡ ਦੇ ਅੰਦਰ। ਇੱਥੋਂ ਬਣੀਆਂ ਬਣਾਈਆਂ ਚੀਜ਼ਾਂ,
ਮਟਰੀ ਮੁਟਰੀ
ਜੋ ਮਰਜੀ।
ਮਟਰੀ ਵਗੈਰਾ ਜੋ ਮਰਜ਼ੀ ਚੱਕ।
ਮਟਰ ਆ ਗਈਆਂ, ਬਿਸਕੁਟ ਦੀਆਂ ਕਿਸਮਾਂ। ਇਹ ਆ ਗਏ ਅਚਾਰ, ਫਿਸ਼ ਦਾ ਵੀ ਆ, ਫਿਸ਼ ਟੋਮੈਟੋ ਸੌਸ।
ਫਿਸ਼ ਹੋਇਆ ਅਗਲੀ ਸਾਈਡ ਮਾਰ
ਇੱਥੋਂ ਇੱਕ ਖਾਸੀਅਤ ਆ ਕਿ ਸਾਗ ਵੀ ਮਿਲਦਾ। ਮਾਂ ਵੀ ਸਾਗ ਕਿੱਥੋਂ ਮਿਲਦਾ ਉਹ?
ਆਇਆ ਨਾ
ਇੱਥੋਂ ਤੁਹਾਨੂੰ ਦਿਖਾਉਣੇ ਆ, ਸਾਗ ਵੀ ਮਿਲਦਾ ਬਣਿਆ ਬਣਾਇਆ, ਜਾ ਕੇ ਘਰੇ ਤੜਕਾ ਲਾ ਲਓ ਬਸ।
ਮੈਂ ਚੈੱਕ ਕਰ ਗਿਆ ਰੂਹ
ਇਹ ਆ ਰੂਹ ਅਫਜ਼ਾ। ਆ ਅਚਾਰ ਮਿਰਚ ਦਾ, ਨਿੰਬੂ ਦਾ, ਅੰਬ ਦਾ। ਆ ਸ਼ੱਕਰ ਆ ਗਈ। ਆ ਗਏ ਜੂਸ, ਮੈਂਗੋ, ਲੀਚੀ, ਔਰੇਂਜ।
ਮੈਂਗੋ ਆ ਗਿਆ, ਲੀਚੀ ਦਾ ਆ।
ਇਹ ਹੈ ਜੀ ਭਾਂਡਿਆਂ ਦਾ ਸੈਕਸ਼ਨ।
ਇਹ ਸਾਡੇ ਵਰਗੇ ਛੜਿਆਂ ਦਾ
ਹਾਂ,
ਕੁਛ ਲੈਣਾ ਹੋਵੇ ਤੇ
ਛੜਿਆਂ ਨੇ ਲਿਆਂਦਾ ਕੂਕਰ ਨਹੀਂ, ਅਸੀਂ ਤੜਕੇ ਲਾ ਲਾ ਖਾਵਾਂਗੇ। ਆਹ ਪਿਆ ਕੂਕਰ, ਇੱਧਰ ਚੱਕਲੇ, ਗਲਾਸੀਆਂ, ਮਿੱਟੀ ਦੇ ਭਾਂਡੇ ਆ ਗਏ। ਕੋਈ ਚੀਜ਼, ਹਰੇਕ ਚੀਜ਼ ਅਵੇਲੇਬਲ ਆ ਇੱਥੇ। ਆਹ ਪੈਨ ਆ ਗਏ, ਆਹ ਤੌੜੇ ਦੇਖੋ ਫਿਰ ਮਿੱਟੀ ਦੇ। ਇਹ ਆ ਜੀ ਗਾਬਾਸ, ਦੇਖੋ ਪੰਜਾਬ ਨੂੰ ਰੱਖਿਆ ਪਿਆ ਨਾ ਸਮਾਨ ਆਪਣਾ ਸਾਰਾ ਬਾਹਰ ਹੀ, ਜਿਵੇਂ ਆਪਣੇ ਸੇਮ ਪੰਜਾਬ 'ਚ ਹੀ ਹੁੰਦਾ ਉਦਾਂ ਹੀ ਰੱਖੇ ਪਿਆ, ਸਾਰਾ ਕੁਛ ਅਵੇਲੇਬਲ ਸਾਰਾ। ਦੇਖੋ ਪਲਾਸਟਿਕ ਦੀਆਂ ਬਾਲਟੀਆਂ ਦੇਖੋ, ਲੱਗਦਾ ਅਹਿਮਦਗੜ੍ਹ ਵਾਲਾ ਮੇਨ ਬਾਜ਼ਾਰ,
ਹੈ ਕਾਦੀ ਨਹੀਂ ਕਾਦੀ
ਪੌਲ ਬੇਕਰੀ।
ਆਹੋ ਨਹੀਂ।
ਇੱਥੇ ਹੋਈ ਆ ਸਟੈਫ ਲੰਡਨ ਦੀ ਸ਼ੂਟਿੰਗ ਗਾਣੇ ਦੀ, ਜਿਹੜੀ ਸਟੈਫ ਲੰਡਨ ਦਾ ਗਾਣਾ ਆਇਆ ਸੀ ਮੂਸੇ ਵਾਲੇ ਨਾਲ, ਦਿਲ ਦਾ ਨੀ ਮਾੜਾ।
ਬਬਲ ਚਾਏ। ਆ ਗਿਆ ਆਰਤੀ ਸਾੜੀ,
ਸਾੜੀਆਂ ਦੇਖੋ ਤੁਸੀਂ।
ਚੱਕੋ ਚੈੱਕ ਕਰੋ ਸਾੜੀਆਂ, ਕਰੋ ਚੈੱਕ। ਰੱਖਿਆ ਪਿਆ ਆਪਣੇ ਪੰਜਾਬ ਵਾਂਗੂ ਬਾਹਰੇ ਸਮਾਨ। ਆ ਗਿਆ ਸੈਮ ਪਾਉਂਡ, ਇੱਥੇ ਇੱਕ ਇੱਕ ਪਾਉਂਡ ਨੂੰ ਆ ਸਾਰਾ ਕੁਛ ਹਨਾ, ਐਂ ਆ।
ਹੈਲੋ।
ਤੇ ਪੰਜੀ ਵਾਲੇ ਇੱਥੇ ਦੇ ਸਮੋਸੇ ਬੜੇ ਮਸ਼ਹੂਰ ਨੇ, ਬੜੇ ਖਾਧੇ ਆ ਸਮੋਸੇ ਅਸੀਂ ਇਹਨਾਂ ਦੇ। ਇਹ ਆ ਬਰੋਡਵੇ ਵਾਲਾ ਚੌਂਕ। ਸਿੱਧੂ ਕਹਿੰਦਾ ਹੁੰਦਾ ਜਿਹੜਾ ਗਾਣੇ 'ਚ ਬਰੋਡਵੇ ਤੇ ਹੁੰਦੀਆਂ ਨੇ ਗੱਲਾਂ ਸੋਹਣੀਆਂ, ਇਹ ਉਹ ਆ। ਆਹ ਕੀ ਮੋਮੋਜ਼ ਵਾਲੀ ਆ ਇਹ ਰੇਹੜੀ, ਦੇਖੋ ਫਿਰ ਲੱਗੇ ਹੋਏ ਆਪਣੇ ਪੰਜਾਬ ਵਾਂਗੂ ਬਾਹਰੇ ਸਾਰਾ ਹੀ ਇੱਥੇ ਪੰਜਾਬ ਵਾਂਗੂ ਆ ਰੇਹੜੀਆਂ ਜਿਵੇਂ ਬਾਹਰੇ ਖਾਣ ਪੀਣ ਵਾਲੀਆਂ।
ਹਾਂ,
ਆਹ ਆ ਗਈ ਲੋਇਡ ਬੈਂਕ, ਇਹ 'ਚ ਆਪਣਾ ਅਕਾਊਂਟ ਆ ਤੇ ਆਹ ਨੇ ATM, ਇੱਥੋਂ ਆਪਾਂ ਪੈਸੇ ਜਮ੍ਹਾਂ ਵੀ ਕਰਾ ਸਕਦੇ ਹਾਂ ਵੀ ਤੇ ਕਢਾਈ ਸਕਦੇ ਹਾਂ, ਇਕੱਲੇ ਕਢਾਈ ਸਕਦੇ ਹਾਂ ਆਪਾਂ ਜਮ੍ਹਾਂ।
250।
ਪੋਸਟ ਆਫਿਸ ਤੋਂ ਵੀ ਹੋ ਜਾਂਦੇ ਨੇ ਆਪਣੇ।
ਉਹ ਤਾਂ ਮੈਂ ਖਰੀਦਾ ਨਹੀਂ ਬਾਬਾ।
ਦੇਖੋ ਬੁੜੀਆਂ ਨੇ ਸੂਟਾਂ ਦੀ ਸੇਲਾਂ।
ये पता है मनियावर किधर है?
ਚੈੱਕ ਕਰੋ ਬੁੜੀਆਂ ਨੇ ਸੂਟ ਲਹਿੰਗੇ ਸੂਟ। ਬੁੜੀਆਂ ਵਾਲਾ ਸਮਾਨ ਇੱਥੇ ਜ਼ਿਆਦਾ ਲੱਗਦਾ ਮੈਨੂੰ।
ਇਹਦੇ ਦੀ ਕੋਈ ਵੈਲਿਊ ਹੀ ਨਹੀਂ ਹੈਗੀ।
ਉਹ ਬੁੜੀਆਂ ਵਾਲਾ ਸਮਾਨ ਜ਼ਿਆਦਾ ਲੱਗਦਾ ਮੈਨੂੰ। ਲੈ ਚੈੱਕ ਹੀ ਕਰੀ ਜਾਓ, ਬੁੜੀਆਂ ਵਾਲੇ ਨੇ ਸਾਰੇ।
ਜੋ ਆਪਾਂ ਵਾਲਾ ਵੀ
ਜਵਾਕਾਂ ਵਾਲਾ ਸੈਕਸ਼ਨ ਆ ਗਿਆ, ਖਿਡੌਣੇ ਖਿਡੌਣੇ। ਚੱਲ ਗੋਲ ਗੱਪੇ ਖਾਈਏ ਫਿਰ।
ਯਾਰ ਬਾ
ਇਹਦੇ ਕੈਸ਼ ਚੱਲਦਾ ਨਾ, ਪਰ ਕੈਸ਼ ਚੱਲਦਾ ਨਾ। ਆਹ ਜੀ ਗੋਲ ਗੱਪੇ ਵਾਲੀ ਰੇਹੜੀ, ਪਰ ਇੱਥੇ ਕੈਸ਼ ਚੱਲਦਾ, ਕੈਸ਼ ਸਾਡੇ ਕੋਲ ਹੈ ਨਹੀਂ, ਅਕਾਊਂਟ 'ਚ ਹੀ ਹੁੰਦੇ ਆ ਸਾਡੇ ਕੋਲ।
ਕੈਸ਼ ਤੇ ਕੋਈ ਵੀ ਨਹੀਂ ਰੱਖਦਾ। ਨਹੀਂ, ਉਹ ਪਿੱਛੇ ਵਾਲਾ ਤੇ ਚੱਲਦਾ ਕਾਰਡ ਉਸ ਤੋਂ।
ਚੈੱਕ ਕਰੋ, ਆ ਪਾਣੀ ਵਾਰਨ ਵਾਲੀਆਂ ਲੈਣੇ ਆ, ਪਰ ਹਲੇ ਨਹੀਂ, ਹਲੇ ਲੋੜ ਨਹੀਂ। ਜੀਨਸ ਸਾਰੇ ਪੰਜਾਬੀ ਇੱਥੇ ਹੀ ਆਉਂਦੇ ਆਪਣੇ ਹਨਾ ਸਾਊਥ ਹਾਲ। ਜਿਹੜਾ ਇੱਕ ਵਾਰੀ ਸਾਊਥ ਹਾਲ ਵੜ ਗਿਆ, ਮੁੜ ਕੇ ਨਹੀਂ ਨਿਕਲਦਾ ਇੱਥੋਂ।
Saturday Sunday.
ਆਓ ਇੱਥੋਂ ਸਮੋਸਾ, ਚਾਟ ਵਗੈਰਾ, ਕੁਲਫੀ, ਗੋਲ ਗੱਪੇ, ਦਹੀਂ ਭੱਲੇ, ਜੋ ਮਰਜ਼ੀ ਲਓ।
ਜਲੇਬਾਂ ਵੀ ਦਿਖਾਵਾਂਗੇ ਤੁਹਾਨੂੰ, ਜਲੇਬਾਂ ਵੀ ਮਿਲਦੀਆਂ ਨੇ।
ਹੂੰ ਹੂੰ ਜਲੇਬਾਂ 25 ਪਾਉਂਡ ਦਾ ਇੱਕ ਸੂਟ ਚੱਕੋ।
ਜਲੇਬਾਂ ਵੀ ਦਿਖਾਵਾਂਗੇ, ਜਲੇਬਾਂ।
ਹੈਂ
ਕੁੜਤਾ ਪਜਾਮਾ ਜਾਈ।
ਹੈਂ। ਆ ਗਿਆ ਪੰਜਾਬੀਆਂ ਦਾ ਫੇਵਰੇਟ ਸੈਕਸ਼ਨ, ਜਲੇਬੀਆਂ ਚੈੱਕ ਕਰੋ, ਖਾਣੀਆਂ। ਆ ਗਿਆ ਚਾਹ ਵਾਲਾ, ਇੱਥੋਂ ਚਾਹ ਬੜੀ ਘੈਂਟ ਮਿਲਦੀ ਆ ਇਹਨਾਂ ਦੀ।
ਇਹ ਕੜਕ ਚਾਏ, ਉਹ ਚਾਏ ਵਾਲੇ ਸਾਹਮਣੇ।
ਹਾਂ, ਉਹ ਚਾਏ ਵਾਲਾ ਆ। ਕਿਉਂ ਇਹ ਆ ਸਾਊਥ ਹਾਲ, ਬਠਿੰਡਾ ਬੀਕਾਨੇਰ ਹੋ ਗਿਆ।
ਬੀਕਾਨੇਰ ਹੋ ਗਿਆ ਕਹਿੰਦਾ ਬਠਿੰਡਾ।